ਬਿਲਾਵਲੁ ਮਹਲਾ ਪੰਜਵਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਠ ਸੌ ਨੌ ਅੰਕ ਤੇ ਸ਼ਬਦ ਉਚਾਰਨ ਕਰਦੇ। ਪਿੰਗਲ ਪਰਬਤ ਪਾਰ ਪਰੇ, ਕਹਿੰਦੇ ਪਿੰਗਲਾ ਪਰਬਤਾਂ ਦੇ ਉੱਪਰ ਚੜ੍ਹ ਜਾਂਦਾ, ਪਾਰ ਕਰ ਜਾਂਦਾ ਪਰਬਤਾਂ ਨੂੰ। ਅਣਹੋਣੀ ਗੱਲ ਹੈ, ਲੇਕਿਨ ਗੁਰੂ ਕਰਾ ਦਿੰਦੇ ਆ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਕਹਿੰਦਾ ਮੂਰਖ ਨੂੰ ਉਹ ਚਤਰ ਬਣਾ ਦੇਵੇ। ਇਹ ਗੁਰੂ ਦੀ ਕਰਾਮਾਤ ਹੈ, ਸ਼ਬਦ ਦੀ ਕਰਾਮਾਤ ਹੈ। ਖਲ ਚਤਰ ਬਕੀਤਾ ਅੰਧੂਲੇ ਤ੍ਰੈ ਭਵਨ ਸੂਝਿਆ, ਕਹਿੰਦਾ ਅੰਨੇ ਨੂੰ ਤਿੰਨਾਂ ਭਵਨਾਂ ਦੀ ਸੋਝੀ ਆ ਗਈ। ਸਾਰੀਆਂ ਨਾ ਹੋਣੇ ਵਾਲੀਆਂ ਗੱਲਾਂ ਗੁਰੂ ਨੇ ਕਰਾਤਾ। ਅੰਧੂਲੇ ਤ੍ਰੈ ਭਵਨ ਸੂਝਿਆ ਗੁਰ ਭੇਟ, ਕਹਿੰਦਾ ਜਦੋਂ ਗੁਰੂ ਨਾਲ ਮੇਲ ਹੋਇਆ ਪੁਨੀਤਾ, ਕਹਿੰਦੇ ਫਿਰ ਪਵਿੱਤਰ ਹੋ ਗਿਆ। ਗੁਰੂ ਦੀ ਮਹਿਮਾ ਹੈ, ਗੁਰੂ ਨੇ ਪਰਬਤ ਪਾਰ ਕਰਾਤਾ, ਮੂਰਖ ਨੂੰ ਚਤਰ ਬਣਾਤਾ, ਅੰਧੂਲੇ ਨੂੰ ਦੇਖਣ ਲਾਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਕਹਿੰਦਾ ਮੇਰੇ ਮਿੱਤਰੋ ਇਹ ਜਿਹੜੀ ਮਹਿਮਾ ਹੈ ਨਾ ਸਾਧੂਆਂ ਦੇ ਸੰਗ ਦੀ ਹੈ। ਸਾਧੂਆਂ ਦੇ ਸੰਗ ਕਰਕੇ ਪਰਬਤ ਪਾਰ ਕਰ ਗਿਆ, ਮੂਰਖ ਚਤਰ ਬਣ ਗਿਆ, ਅੰਧੇ ਨੂੰ ਦਿਖਣ ਲੱਗ ਗਿਆ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਕਹਿੰਦਾ ਮੇਰੇ ਮਿੱਤਰਾ ਸੁਣ ਲਾ, ਇਹ ਸਾਧੂਆਂ ਦੀ ਮਹਿਮਾ ਹੈ। ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਬਖਿਆਨੇ। ਜਿਹੜੇ ਵੇਦ ਸ਼ਾਸਤਰ ਹੈ ਸਾਧੂ ਦੀ ਮਹਿਮਾ ਨੂੰ ਜਾਣਨੀ। ਅਸੀਂ ਕਿ ਵੇਦ ਸ਼ਾਸਤਰਾਂ 'ਚ ਕੋਈ ਸਾਧੂ ਦਾ ਨਾਂ ਨਹੀਂ ਆਉਂਦਾ ਕਿਸੇ ਵਿੱਚ ਵੀ, ਨਾ ਕਿਸੇ ਕੁਰਾਨ ਵਿੱਚ ਆਉਂਦਾ, ਨਾ ਬਾਈਬਲ ਵਿੱਚ ਆਉਂਦਾ। ਇਹ ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ, ਹੋਰ ਕਿਸੇ ਗ੍ਰੰਥ ਵਿੱਚ ਸਾਧੂਆਂ ਦਾ ਨਾਂ ਨਹੀਂ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਕਹਿੰਦਾ ਮੇਰੇ ਮਿੱਤਰੋ ਸੁਣ ਲਓ, ਇਹ ਮਹਿਮਾ ਹੈ ਸਾਧੂਆਂ ਦਾ ਸੰਗ ਕਰਨ ਦੀ। ਇੰਨਾ ਕੁਛ ਕਰ ਸਕਦਾ ਮਨੁੱਖ।
ਮੈਲ ਖੋਈ, ਕਹਿੰਦਾ ਮੈਲ ਖਤਮ ਹੋ ਗਈ। ਸਾਧੂਆਂ ਦੀ ਮਹਿਮਾ ਹੈ, ਸਾਧੂਆਂ ਨੂੰ ਮਿਲਣ ਦਾ ਮੈਲ ਖਤਮ। ਮੈਲ ਖੋਈ ਕੋਟ ਅਘ ਹਰੇ, ਕਹਿੰਦਾ ਸੁੱਕਿਆ ਹੋਇਆ ਹਰਾ ਹੋ ਗਿਆ। ਨਿਰਮਲ ਭਏ ਚੀਤਾ, ਸਾਡਾ ਚਿੱਤ ਨਿਰਮਲ ਹੋ ਗਿਆ। ਸਾਧੂਆਂ ਨੂੰ ਮਿਲਣ ਦੇ ਨਾਲ ਮੈਲ ਖਤਮ ਹੋ ਗਈ, ਮਨ ਨਿਰਮਲ ਹੋ ਗਿਆ। ਔਰ ਉਹ ਐਸੀ ਭਗਤ ਗੋਬਿੰਦ ਕੀ, ਕਹਿੰਦਾ ਇਹ ਭਗਤੀ ਆ ਭਾਈ ਗੋਬਿੰਦ ਦੀ, ਭਗਤੀ ਨਾਲ ਹੋਇਆ, ਸਾਧੂ ਨੂੰ ਮਿਲਣ ਨਾਲ ਹੋਇਆ। ਐਸੀ ਭਗਤੀ ਗੋਬਿੰਦ ਕੀ, ਇਹ ਭਗਤੀ ਦੱਸੋ ਕਿਹੜੀ ਤਾਕਤ ਹੈ। ਕੀਟ ਹਸਤੀ ਜਿੱਤਾ, ਕਹਿੰਦਾ ਕੀੜੀ ਨੇ ਹਾਥੀ ਤੇ ਜਿੱਤ ਪ੍ਰਾਪਤ ਕਰ ਲਈ। ਭਗਤੀ ਦੀ ਤਾਕਤ। ਜੋ ਜੋ ਕੀਨੋ ਆਪਣੋ, ਕਹਿੰਦਾ ਜਿਹਨਾਂ ਜਿਹਨਾਂ ਨੂੰ ਆਪਣੇ ਬਣਾ ਲਿਆ, ਤਿਸ ਅਭੈ ਦਾਨ ਦਿੱਤਾ, ਕਹਿੰਦਾ ਉਹਨਾਂ ਨੂੰ ਇਹ ਦਾਨ ਦੇ ਦਿੰਦਾ। ਸਿੰਘ ਬਲਾਈ ਹੋਏ ਗਇਓ, ਕਹਿੰਦਾ ਸਿੰਘ ਸੀ ਜਿਹੜਾ ਸ਼ੇਰ ਸੀ ਉਹ ਬਿੱਲੀ ਤੇ ਡਰਨ ਲੱਗ ਗਿਆ, ਸ਼ੇਰ ਵੀ ਬਿੱਲੀ ਬਣ ਗਿਆ। ਤ੍ਰੈ ਮੇਰ ਦਖੀਤਾ, ਕਹਿੰਦੇ ਉਹਨੂੰ ਦਿਖਣ ਲੱਗ ਗਿਆ ਸ਼ੇਰ ਨੂੰ, ਬਿੱਲੀ ਉਹ ਤੋਂ ਹੀ ਹਾਰ ਗਿਆ। ਬਿੱਲੀ ਉਹਨੂੰ ਇੱਕਣਾ ਦਿਖਣ ਲੱਗ ਗਈ ਕਿ ਜਿੱਕਣਾ ਮੈਨੂੰ ਖਾ ਜੂਗੀ। ਸ਼ਰਮ ਕਰ ਤੇ ਦਮ ਆਡ ਗਨੀ ਧਨੀਤਾ, ਕਹਿੰਦਾ ਬਹੁਤ ਫਿਰ ਧਨ ਵਾਲਾ ਬਣ ਗਿਆ, ਬਹੁਤ ਗੁਣ ਪੈਦਾ ਹੋ ਗਿਆ। ਇਹ ਸਾਧੂ ਦੀ ਮਹਿਮਾ ਦੱਸ ਰਿਹਾ ਗਾਹਾਂ ਗਾਹਾਂ ਕਿ ਕਿਆ ਪ੍ਰਾਪਤ ਹੋਇਆ। ਕਮਨ ਵਡਾਈ ਕਹਿ ਨਾ ਸਕੂੰ, ਕਹਿੰਦਾ ਕਿੰਨੀ ਕੁ ਵਡਿਆਈ ਹੈ ਮੈਂ ਕਹਿ ਨਹੀਂ ਸਕਦਾ। ਬੇਅੰਤ ਗਣੀਤਾ, ਕਹਿੰਦਾ ਬੇਅੰਤ ਗੁਣਾਂ ਦੇ ਕਰ ਕਿਰਪਾ ਮੋਹ ਨਾਮ ਦਿਓ, ਕਹਿੰਦਾ ਕਿਰਪਾ ਕਰਕੇ ਮੈਨੂੰ ਨਾਮ ਦਿਓ। ਨਾਨਕ ਦਰ ਸਰੀਤਾ, ਕਹਿੰਦਾ ਮੈਂ ਤੁਹਾਡੇ ਦਰ ਤੇ ਆਇਆ, ਮੈਨੂੰ ਨਾਮ ਦੀ ਭਿੱਖਿਆ ਪਾ। ਕਿਉਂ? ਨਾਮ ਦੀ ਮਹਿਮਾ ਹੈ, ਭਜਨ ਦੀ ਮਹਿਮਾ ਹੈ, ਸਾਧੂਆਂ ਦੇ ਸੰਗ ਦੀ ਮਹਿਮਾ ਹੈ।